ਪੰਜਾਬੀ ਗਾਇਕ master saleem ਨੂੰ ਸਦਮਾ ਲੱਗਿਆ ਹੈ। ਉਹਨਾਂ ਦੇ ਪਿਤਾ puran shah koti ਦਾ ਦੇਹਾਂਤ ਹੋ ਗਿਆ ਹੈ। ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਪੰਜਾਬੀ ਸੰਗੀਤ ਇੰਡਸਟਰੀ ਤੋਂ ਇਹ ਦੁਖਦਾਈ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਗਾਇਕ master saleem ਨੂੰ ਡੂੰਘਾ ਸਦਮਾ ਲੱਗਿਆ। ਉਹਨਾਂ ਦੇ ਪਿਤਾ ਉਸਤਾਦ puran shah koti ਦਾ ਦੇਹਾਂਤ ਹੋ ਗਿਆ ਹੈ। puran shah koti ਬੀਤੇ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। puran shah koti master saleem ਦੇ ਪਿਤਾ ਹੀ ਨਹੀਂ, ਸਗੋਂ ਉਹਨਾਂ ਦੇ ਉਸਤਾਦ ਵੀ ਸਨ। ਦੱਸ ਦਈਏ ਕਿ puran shah koti Sabar Koti, Hansraj Hans ਦੇ ਵੀ ਉਸਤਾਦ ਰਹਿ ਚੁੱਕੇ ਨੇ। ਤਾਂ ਵੱਡੀ ਖਬਰ ਹੈ ਜਿਹੜੀ ਪੰਜਾਬੀ ਸੰਗੀਤ ਜਗਤ ਦੇ ਨਾਲ ਜੁੜੀ ਹੋਈ ਹੈ। ਪੰਜਾਬੀ ਗਾਇਕ master saleem ਨੂੰ ਵੱਡਾ ਸਦਮਾ ਲੱਗਿਆ, ਪਿਤਾ puran shah koti ਦਾ ਦੇਹਾਂਤ ਹੋ ਗਿਆ। ਤਾਂ puran shah koti ਨੇ ਇਸ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਹੈ। ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। puran shah koti ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਤਾਂ ਵੱਡੇ ਗਾਇਕਾਂ ਨੂੰ ਤਰਾਸਣ ਵਾਲੇ ਉਸਤਾਦ puran shah koti ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਾਂ master saleem ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ master saleem ਦੇ ਪਿਤਾ ਉਸਤਾਦ puran shah koti ਦਾ ਦੇਹਾਂਤ ਹੋ ਗਿਆ। puran shah koti ਨੇ ਕਈ ਗਾਇਕਾਂ ਨੂੰ ਤਰਾਸ਼ਿਆ। ਕਈ ਗਾਇਕਾਂ ਨੂੰ ਤਰਾਸ਼ਣ ਵਾਲੇ puran shah koti ਹੁਣ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤਾਂ master saleem ਦੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ puran shah koti ਜੋ ਕਿ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਤਾਂ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਪੰਜਾਬੀ ਫਿਲਮ ਜਗਤ, ਪੰਜਾਬੀ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪੰਜਾਬੀ ਗਾਇਕ master saleem ਨੂੰ ਸਦਮਾ ਲੱਗਿਆ ਹੈ। ਉਹਨਾਂ ਦੇ ਪਿਤਾ puran shah koti ਦਾ ਦੇਹਾਂਤ ਹੋ ਗਿਆ ਹੈ। ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਪੰਜਾਬੀ ਸੰਗੀਤ ਇੰਡਸਟਰੀ ਤੋਂ ਇਹ ਦੁਖਦਾਈ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਗਾਇਕ master saleem ਨੂੰ ਡੂੰਘਾ ਸਦਮਾ ਲੱਗਿਆ। ਉਹਨਾਂ ਦੇ ਪਿਤਾ ਉਸਤਾਦ puran shah koti ਦਾ ਦੇਹਾਂਤ ਹੋ ਗਿਆ ਹੈ। puran shah koti ਬੀਤੇ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। puran shah koti master saleem ਦੇ ਪਿਤਾ ਹੀ ਨਹੀਂ, ਸਗੋਂ ਉਹਨਾਂ ਦੇ ਉਸਤਾਦ ਵੀ ਸਨ। ਦੱਸ ਦਈਏ ਕਿ puran shah koti Sabar Koti, Hansraj Hans ਦੇ ਵੀ ਉਸਤਾਦ ਰਹਿ ਚੁੱਕੇ ਨੇ। ਤਾਂ ਵੱਡੀ ਖਬਰ ਹੈ ਜਿਹੜੀ ਪੰਜਾਬੀ ਸੰਗੀਤ ਜਗਤ ਦੇ ਨਾਲ ਜੁੜੀ ਹੋਈ ਹੈ। ਪੰਜਾਬੀ ਗਾਇਕ master saleem ਨੂੰ ਵੱਡਾ ਸਦਮਾ ਲੱਗਿਆ, ਪਿਤਾ puran shah koti ਦਾ ਦੇਹਾਂਤ ਹੋ ਗਿਆ। ਤਾਂ puran shah koti ਨੇ ਇਸ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਹੈ। ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। puran shah koti ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਤਾਂ ਵੱਡੇ ਗਾਇਕਾਂ ਨੂੰ ਤਰਾਸਣ ਵਾਲੇ ਉਸਤਾਦ puran shah koti ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤਾਂ master saleem ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ master saleem ਦੇ ਪਿਤਾ ਉਸਤਾਦ puran shah koti ਦਾ ਦੇਹਾਂਤ ਹੋ ਗਿਆ। puran shah koti ਨੇ ਕਈ ਗਾਇਕਾਂ ਨੂੰ ਤਰਾਸ਼ਿਆ। ਕਈ ਗਾਇਕਾਂ ਨੂੰ ਤਰਾਸ਼ਣ ਵਾਲੇ puran shah koti ਹੁਣ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤਾਂ master saleem ਦੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ puran shah koti ਜੋ ਕਿ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਤਾਂ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਪੰਜਾਬੀ ਫਿਲਮ ਜਗਤ, ਪੰਜਾਬੀ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।